ਇਹ ਗੱਲ ਕਹੀ ਕਿਸੇ ਨੇ ਮੈਨੂੰ ਕੀ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ ਤੈਨੂੰ ਮੁਬਾਰਕਾਂ 150 ਕਰੋੜ ਦਾ ਪ੍ਰੋਜੈਕਟ ਕੀ ਬੇਟਾ ਤੂੰ ਤਿੰਨ ਐਸਡੀਪੀ 35 ਕਰੋੜ ਦੇ ਵੀ ਇੱਕ ਟੁੱਟਿਆ ਹੀ ਐਸਡੀਪੀ ਸੀ 70 ਸਾਲ ਦਾ ਤੂੰ ਤਿੰਨ ਲਵਾ ਰਹੀਆਂ ਤੈਨੂੰ ਸ਼ਾਬਾਸ਼ ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ ਤੂੰ 2 ਤੋਂ ਉੱਪਰ ਇੱਥੇ ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ ਗ੍ਰੇਡ ਲਵਾਉਣ ਆਪਸਕੇਟ ਕਰਾਈ ਆ ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਟ ਚੜ ਕੇ ਮੇਰੇ ਮਾਰ ਰਹੇ ਸੀ ਸਾਡਾ ਤੁਸੀਂ ਪ੍ਰੈਸ ਨਾਲ ਅਕਾਲੀ ਦਲ ਨਾਲ ਅਸਟਾਪਿੰਗ ਗੱਲ ਕਰ ਰਹੀ ਮੈਡਮ ਤੁਸੀਂ ਇੰਨਾ ਇੰਨਾ ਖੋਲ ਕੇ ਬੋਲਦੇ ਹੋ ਇੰਨਾ ਦਬਾango ਕੇ ਬੋਲਦੇ ਹੋ ਤੁਸੀਂ ਸਾਰੇ ਡਰਦੇ ਹੋ ਮੈਂ ਇੱਕ ਮਿੰਟ ਇੱਕ ਮਿੰਟ ਸਵਾਲ ਪੁੱਛਦੀ ਮੈਂ ਕਿਸੇ ਦਾ टांग ਨਹੀਂ ਮਾਰ ਸਕਦੀ ਜੇ ਤੁਸੀਂ ਕਹੋਗੇ ਮੈਂ ਕਿਸੇ ਦਾ टांग ਮਾਰਾਂ ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋ ਮੈਂ ਸੱਚ ਬੋਲੂਗੀ ਬੋਲਦੀ ਰਹੂਗੀ ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ ਇਹਨਾਂ ਨੇ ਕੀ ਕੰਮ ਕਰਨਾ ਹੈ ਇਹਨਾਂ ਨੇ ਕਰਪਸ਼ਨ ਕਰਨੀ ਹੈ ਇਹਨਾਂ ਨੇ ਨਹੀਂ ਕਰਨੀ ਕਿ ਇਹ ਭੁਗਤਣਗੇ ਕੋਈ ਠੇਕੇਦਾਰ ਆਵੇ ਕੁਆਲਿਟੀ ਵਰਕ ਕਰੋ ਹੁਣ ਜਿਹੜਾ ਕੰਮ ਹੋ ਰਿਹਾ ਅਸੀਂ ਇਹਦਾ ਪ੍ਰੋਪਰ ਕੁਆਲਿਟੀ ਚੈੱਕ ਕਰਾਂਗੇ ਸੜਕ ਜਿੰਨੇ ਇੰਚ ਦੀ ਹੋਣੀ ਚਾਹੀਦੀ ਉਹਨਾ ਹੋਣਾ ਚਾਹੀਦਾ ਹਰ ਚੀਜ਼ ਕਿਉਂਕਿ ਨਹੀਂ ਤਾਂ ਤੁਹਾਡੇ ਵਾਲੀ ਗੱਲ ਹੈ ਕਿ ਫਿਰ 6 ਮਹੀਨੇ ਬਾਅਦ ਦੁਬਾਰਾ 4 ਮਹੀਨੇ ਬਾਅਦ ਦੁਬਾਰਾ ਕਟ ਗਿਆ ਮਾਲ ਪੁਰਾਣਾ ਮਾਲ ਕਿਹਾ ਹੋਇਆ ਏਸਟੀਮੇਟ ਗਲਤ ਪਾਸ ਹੋ ਰਹੀ ਹੈ ਮਤਲਬ ਜਿਹੜਾ ਨਗਰ ਕੌਂਸਲ ਦੀ ਈਓ ਜੋ ਵੀ ਹੈ ਕਿਹਾ ਹੋਇਆ ਏਸਟੀਮੇਟ ਵਿੱਧ ਬਣ ਰਹੀ ਹੈ ਕਿ ਨਗਰ ਇਹ ਕੱਟ ਲਵੇ ਇੱਥੇ ਨਾ ਆਪਣੇ ਦੇਸ਼ ਵਿੱਚ ਆਪਣੇ ਪੰਜਾਬ 'ਚ ਇਹ ਰਵਾਜ ਰਿਹਾ ਪਿਛਲੇ 50 ਸਾਲਾਂ ਤੋਂ ਲੋਹ ਤੇ ਪਾਉਣਾ ਫਿਰ ਜਿਹੜਾ ਪੈਸਾ ਹੁੰਦਾ ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ ਇਹ ਰਵਾਜ ਹੈ ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਤਰੀ ਨਹੀਂ ਇਲੀਗਲ ਕਲੋਨੀਆ ਇਲੀਗਲ ਬਿਲਡਿੰਗਾਂ ਜਿਹੜਾ ਆ ਕੇ ਆ ਕੇ ਸੈਟਿੰਗ ਪਾ ਲੂ ਤੁਸੀਂ ਚੰਡੀਗੜ੍ਹ ਦੇ ਬਣਿਆ ਹੋਏ ਨੇ ਸਰਤਾ ਦੇ ਵਿੱਚ ਬਣਿਆ ਹੋਏ ਉੱਥੇ ਕੋਈ ਸਿਸਟਮ ਤੇ ਹੈ ਹੀ ਹੈ ਲਾਗੂ ਹੈ ਇਹ ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਧਰ ਜਾਣਾ ਹਲੇ ਸਾਲ ਤਿੰਨ ਹੋਏ ਨੇ 70 ਸਾਲ ਦਾ ਸਿਸਟਮ ਹੈ ਇੱਕ ਤਿੰਨ ਸਾਲ ਦੀ ਸਰਕਾਰ ਹੈ ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋ ਜੂਗਾ ਜੇ ਲੋਕ ਸਰਕਾਰ ਤੋਂ ਹੁਣ ਤੋਂ ਹੁਣ ਹੋ ਰਹੇ ਨਾ ਇਹ ਤਾਂ ਪ੍ਰੈਜ਼ੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ 75 ਠੇਕੇ ਲੈ ਲਈ ਕਿਵੇਂ ਕਵਰ ਕਰਾਂਗੇ ਆਪਾਂ ਹਾਂਜੀ ਇਹ ਤਾਂ ਇਸ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠੇਕੇ ਲਏ ਹੈ ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ ਮੈਂ ਪ੍ਰੈਜ਼ੈਂਟ ਸਰਕਾਰ ਦੀ ਗੱਲ ਕਰਦਾ ਜੋ ਟੈਂਡਰਿੰਗ ਹੋਈ ਹੈ ਇੱਕ ਬੰਦੇ ਨੇ ਠੇਕੇ ਲੈ ਲਈ 64% ਲੈਸਟ ਠਿੱਕੇ ਲੈ ਕਿਵੇਂ ਕੰਮ ਕਰੂੰਗੀ। ਕੀ ਤੁਹਾਡੀ ਸਰਕਾਰ ਕੀ ਕਰੀ ਠਿੱਕੇਦਾਰਾਂ ਦੀ ਪਰਚਿਸਤ ਦਾ? ਜਦੋਂ ਕੰਮੇ ਨਹੀਂ ਵਰਕ ਹੋ ਰਿਹਾ ਸਹੀ ਨਹੀਂ ਹੋ ਰਿਹਾ ਲੋਕ ਚੀਕਾਂ ਮਾਰਦੇ। ਨਹੀਂ ਇਹ ਸਰਕਾਰ ਨਹੀਂ ਦਿੰਦੀ। ਨਹੀਂ ਟੈਂਡਰਿੰਗ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ। ਨਹੀਂ ਟੈਂਡਰਿੰਗ ਨਗਰ ਕਾਉਂਸਲ ਤੁਹਾਡੇ ਦੀ ਹੈ ਤੁਸੂ ਦੇ ਕਿੰਨੇ ਨਹੀਂ। ਨਹੀਂ ਜੀ ਨਗਰ ਕਾਉਂਸਲ ਜਿਹੜੀ ਹੈਗੀ ਐਸਟਾ ਮੈਂ ਇੱਥੇ ਅਕਾਲੀ ਦਲ ਦੀ ਹੈ। ਅਕਾਲੀ ਦਲ ਸਰਕਾਰ ਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜੰਗੂ ਹੈ। ਠੀਕ ਹੋ। ਮਾਣਾ ਮੋਟਾ ਕਿਤੇ ਉਹਨੂੰ ਦੁਬਦੀ ਨੂੰ ਸਾਹ ਆਉਂਦਾ ਹੈ। ਪੀਓ ਸਾਹਿਬ। ਜੇ ਤੁਹਾਨੂੰ ਪੀਓ ਸਾਹਿਬ ਅੱਗੇ ਆਓ ਤੁਸੀਂ। ਮੈਨੂੰ ਇਹ ਦੱਸ ਉਹਨੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਕਿ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ ਪਤਨੀ ਜੀ ਤੁਸੀਂ ਰਿਕਾਰਡ ਚ ਦੇਖੋ ਨਾ ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇਹਨੇ ਠੇਕੇ ਪਿਛਲੀ ਵਾਰ ਵੀ ਮੀਟਿੰਗ ਚ ਵੀ ਗੱਲ ਹੋਈ ਸੀ ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਇਹਨਾਂ ਨੂੰ ਬਲੈਕਲਿਸਟ ਕਰ ਦੋ ਕਿਹਾ ਕਿ ਨਹੀਂ ਮੈਂ ਬਲੈਕਲਿਸਟ ਜਿਹੜੀ ਆਨਲਾਈਨ ਆਪਰੇਟ ਕਰਦਾ ਹੁਣ ਪ੍ਰਣਾਲੀ ਤੇ ਨਾਮ ਕਿੰਨੇ ਚੱਲੀ ਜਾਂਦਾ ਉਹਨਾਂ ਨੂੰ ਕੁਝ ਕੋਈ ਚਾਦਾ ਤਾਂ ਪਰ ਕਟ ਨਹੀਂ ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਦਾ ਮੈਂ ਉਹ ਜਿਹੜੇ ਕੰਮ ਉਹ ਜਿਹੜੇ ਕੁਸ਼ਕਮਸ ਚੱਲੇ ਨਵੇਂ ਕੰਮ ਜਿਹੜੇ ਨਵੇਂ ਚ ਬਲੈਕਲਿਸਟ ਬੰਦੇ ਨੂੰ ਕਿਉਂ ਦੇ ਰਹੇ ਹੋ ਸਾਰੇ ਮੈਂ ਮੈਂ ਅਸੀਂ ਨਹੀਂ ਦੇ ਸਕਦੇ ਆਨਲਾਈਨ ਸਰਕਾਰੀ ਇਹ ਕੋਈ ਰਾਜਨੀਤਿਕ ਬੰਦਾ ਨਹੀਂ ਸਰਕਾਰ ਦੇ ਕੌਂਸਲ ਤੇ ਨਾ ਕੋਈ ਕਿੱਦੋਂ ਬਾਲ ਨਹੀਂ ਮੈਂ ਪੂਰੀ ਸਰਕਾਰ ਦੇ ਬੋਰਡ ਤੇ ਕਿੱਦੋਂ ਕੋਈ ਕੰਮ ਪਾਸ ਜਿਹੜਾ ਜੇ ਆਪਣਾ ਕੋਈ ਰੋਲ ਨਹੀਂ ਕਰਦਾ ਇਹਨੇ ਇਹਨੇ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਿਉਂ ਕਰ ਰਹੇ ਮੈਂ ਮੈਡਮ ਗੱਲ ਤਾਂ ਇਹ ਹੀ ਆ ਨੀ ਜੇ ਲੈਸ ਕੁ ਮੈਡਮ ਇੰਨਾ ਖੁੱਲ ਕੇ ਬੋਲਦੇ ਹੋ ਤੁਸੀਂ ਇੰਨਾ ਡਾਂਟਦੇ ਹੋ ਸਾਰਿਆਂ ਨੂੰ ਫਿਰ ਵੀ ਕਿਸੇ ਨੂੰ ਵੀ ਕੋਈ ਅਸਰ ਨਹੀਂ ਆਦਾ ਕੋਈ ਜਵਾਬ ਨਹੀਂ ਮਿਲਦੀਆਂ ਯਾਦ ਤੱਕ ਪੁਰਾਣੀ ਐ ਇਹ ਯਾਦ ਤਾਂ ਇਹਨਾਂ ਦੀ ਨਿਕਲ ਜਾਣੀ ਹੈ ਮੈਂ ਤੁਹਾਨੂੰ ਸਤਿ ਹੈ ਬਿਲਕੁਲ ਸਤ ਉਹਨਾਂ ਦੇ ਪਾਗ ਨੂੰ ਨੁਕਸਾਨ ਹੁੰਦਾ ᱥਨ ਕਦੇ ਇਹਨਾਂ ਨੇ ਲੈਸ ਪਾਗ ਕੀ ਵੀ ਉਹਨੂੰ ਗੱਲ ਬੱਤਕੋ ਅੱਪਾ 100 ਰੁਪਏ ਦੇਣ ਨੂੰ ਫਿਰਦੇ ਆ ਉਹ ਚੱਲੀ ਮੈਂ ਤੁਸੀਂ ਕਹਿੰਦੇ ਵੀ ਨਗਰ ਕੌਂਸਲ ਦੀ ਪ੍ਰਧਾਨ ਹੋ ਮੈਂ ਕਹਿੰਦੀ ਕਿ ਤੁਸੀਂ ਨਗਰ ਕੌਂਸਲ ਦੀ ਪ੍ਰਧਾਨ ਕਹਿੰਲੀ ਦਲਦੀ ਹੋ ਕੀ ਪਰ ਹਰੇਕ ਮੀਟਿੰਗ ਦਾ ਤੁਹਾਨੂੰ ਏਜੰਡਾ ਜਾਂਦਾ ਹੈ ਤੁਸੀਂ ਮੀਟਿੰਗਾਂ 'ਚ ਨਾ ਪੁੱਛੀ ਤੁਸੀਂ ਸ਼ਾਹਬ ਨੂੰ ਹੁੰ ਫਿਰ ਉਹ ਲੀਡਰਸ਼ਿਪ ਜਿਹੜੀ ਐ ਐਮਐਲਏ ਦੀ ਉੱਥੇ ਉਹ ਯੂਨੀਅਨ ਮਤਲਬ ਮੀਟਿੰਗ ਹੋ ਰਹੀ ਹੈ ਸਪੈਸ਼ਲ ਤੱਕਾਈ ਨਹੀਂ ਮੈਂ ਤੇ ਐਮਸੀ ਸਹਿਬਾਨ ਖੜੇ ਹਾਂ ਮੈਂ ਤੇ ਕਿਆ ਵੀ ਖਰੜਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ ਜੇ ਤਾਂ ਅਕਾਲੀ ਦਲ ਦੇ ਹੱਕ ਚ ਬੋਲਣਾ